ਕਲਾ ਦੇ ਡਿਸਟ੍ਰਿਕਟ ਦੇ ਵਿੱਚ ਜਿਹੜਾ ਵੀ ਨਿਰਵਾਸੀ ਤੁਹਾਨੂੰ ਪ੍ਰੈਸ ਨੂੰ ਟ੍ਰਾਈ ਵੀ ਦਿੱਤਾ ਇਹ ਬੰਦੇ ਕੀ ਕਰਦੇ ਸੀ ਇਹ ਸ਼ਟਰ ਤੋੜਦੇ ਸੀ ਸ਼ਟਰ ਤੋੜ ਕੇ ਅੰਦਰੋਂ ਧਕਾਨਾਂ ਦੇ ਵਿੱਚੋਂ ਕੀਮਤੀ ਸਮਾਨ ਕੱਢ ਲੈਂਦੇ ਸੀ ਜਿਹੜਾ ਕੋਈ ਪੈਸਾ ਪਿਆ ਹੁੰਦਾ ਸੀ ਉਹ ਵੀ ਕੱਢ ਲੈਂਦੇ ਸੀ ਇਹਨਾਂ ਦਾ ਮੇਨ ਸਰਗਣਾ ਜਿਹੜਾ ਹੈਗਾ ਕਿ ਰਵੀ ਕੁਮਾਰ ਇਹ ਫਰੋਹਲਪੁਰ ਦਾ ਇਹ ਟੋਟਲੀ ਚਾਰ ਬੰਦੇ ਨੇ ਜਿਹੜੇ ਇੱਥੇ ਸਾਡੀ ਪੁਛਕਸ਼ ਦੇ ਵਿੱਚ ਆਏ ਨੇ ਇਹਨਾਂ ਨੇ ਪੰਜਾਬ ਦੇ ਵਿੱਚ ਤਕਰੀਬ 100 ਦੇ ਨੇੜੇ ਇਹਨਾਂ ਨੇ ਦੁਕਾਨਾਂ ਦੇ ਲਗਭਗ ਜਿਲਿਆਂ ਦੇ ਵਿੱਚ ਜਿਹੜੇ ਸ਼ਟਰ ਤੋੜ ਕੇ ਇਹਨਾਂ ਨੇ ਝੋਟੀਆਂ ਕੀਤੀਆਂ ਇਹ ਅਲੱਗ-ਅਲੱਗ ਜਿਲਿਆਂ ਦਾ ਜਿਹੜਾ ਸਾਡੇ ਕੋਲ ਮੇਰਵਾ ਹੈ ਅਜੇ ਤੱਕ ਜਿਹੜਾ ਅਸੀਂ ਡਿਟੇਲ ਲਈਏ ਸ਼ਟਰ ਟੁੱਟਣ ਦੀ ਇਸ ਗੈਗਲ ਉਹ ਜਿਹੜੀਆਂ ਵਾਰਦਾਤਾਂ ਕੀਤੀਆਂ ਗਈਆਂ ਨੇ 32 ਐਫਆਈਆਰ ਸਾਨੂੰ ਜਿਹੜੀਆਂ ਮਿਲੀਆਂ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਬੰਦਿਆਂ ਨੇ ਵਾਰਦਾਤਾਂ ਕੀਤੀਆਂ ਇਸ ਤੋਂ ਸਿਵਾਏ ਕਈ ਲੋਕਾਂ ਨੇ ਪੁਲਿਸ ਸਟੇਸ਼ਨਾਂ ਦੇ ਵਿੱਚ ਰਿਪੋਰਟ ਇਨਿੰਗ ਕਰਾਈ ਜਿੰਨਾ ਕਿ ਸਮਾਨ ਥੋੜਾ ਗਿਆ ਹੈ ਉਹ ਵੀ ਹੁਣ ਜਦੋਂ ਮੀਡੀਆ ਲਈ ਪਤਾ ਚੱਲੇਗਾ ਜਿਉਂ ਕਿ ਲੋਕ ਅੱਗੇ ਆ ਕੇ ਸੰਬੰਧ ਥਾਣਿਆਂ ਨੂੰ ਤੇ ਸੰਬੰਧਿਤ ਜਿਹੜਿਆਂ ਨੂੰ ਦੱਸਣਗੇ ਕਿ ਕਿੱਥੇ ਕਿੱਥੇ ਇਹਨਾਂ ਨੇ ਬੰਦਿਆਂ ਨੇ ਵਾਰਦਾਤਾਂ ਕੀਤੀਆਂ ਇਹਨਾਂ ਦੀ ਮੋਡਸ ਸੁਪਰੀਟੀ ਏਸੀ ਇਹਨਾਂ ਨੇ ਸਵਿਫਟ ਕਾਰ ਰੱਖੀ ਸੀ ਜਿਹੜਾ ਰਵੀ ਨਾਮ ਦਾ ਬੰਦਾ ਹੈ ਇਹ ਸਵਿਫਟ ਕਾਰ ਦੇ ਇਹਨਾਂ ਨੇ ਜਾਲੀ ਨੰਬਰ ਲਗ ਲਗ ਬਣਾ ਕੇ ਰੱਖੇ ਨੇ ਇਹਨਾਂ ਕੋਲ ਉਹ ਸਾਰਾ ਸਜੋਸ਼ ਸਮਾਨ ਜਿਹਦੇ ਨਾਲ ਇਹ ਪਹਿਲਾਂ ਛੱਟ ਤੋੜਦੇ ਸੀ ਫਿਰ ਅੰਦਰੋਂ ਜਿਹੜੀ ਇਹਨਾਂ ਦੇ ਪੈਸੇ ਰੱਖਣ ਵਾਲਾ ਜਿਹੜਾ ਕੋਲਕ ਪਈ ਹੁੰਦੀ ਉਹਨੂੰ ਤੋੜਦੇ ਸੀ ਉਹਨੂੰ ਤੋੜ ਕੇ ਵਿੱਚੋਂ ਇਹਨਾਂ ਨੇ ਪੈਸੇ ਕੱਢਨੇ ਪੈਸੇ ਕੱਢ ਕੇ ਉਹ ਲੈ ਜਾਣਾ ਜਿੱਥੋਂ ਵੀ ਹੋਰੇ ਨਾਲੋਂ ਕੀਮਤੀ ਸਮਾਨ ਕੋਈ ਕਪੜਾ ਜਾਂ ਜਿਹੜੀ ਵੀ ਚੀਜ਼ ਮਿਲਣੀ ਉਹ ਆਪਣੀ ਗੱਡੀ 'ਚ ਰੱਖ ਕੇ ਲੈ ਜਾਈ। ਇਹ ਬੰਦੇ ਪਹਿਲਾਂ ਆਪਣੀ ਰੈਕੀ ਕਰਦੇ ਆ ਰੈਕੀ ਕਰਨ ਤੋਂ ਬਾਅਦ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਆ। ਤਾਂ ਕਿ ਜਿਹੜਾ ਇਹ ਅਗੇ ਨੰਬਰ ਗੱਡੀ ਦਾ ਚੇਂਜ ਕਰਕੇ ਨਿਕਲ ਜਾਂਦਾ ਸੀ ਤੇ ਇਹਨਾਂ ਨੇ ਤਕਰੀਬ ਜਿਹੜੇ ਪਰਚੇ ਇਹਨਾਂ ਤੇ ਦਰਜ ਹੋਏ ਨੇ ਸੰਗਰੂਰ ਚ ਪਾਜ ਹੋਏ ਨੇ ਬਰਨਾਲੇ ਦੇ ਵਿੱਚ ਚਾਰ ਬਰਨਾਲੇ ਚ ਦੋ ਨੇ ਪਟਿਆਲੇ ਤੇ ਚਾਰ ਨੇ ਬਠਿੰਡੇ ਚ ਦੋ ਝਾਪੂਰ ਚ ਇੱਕ ਮਲੇਰਕੋਟਲੇ ਚ ਦੋ ਰੋਪੜ ਦੇ ਵਿੱਚ ਤਿੰਨ ਤੇ ਖੰਨੇ ਦੇ ਵਿੱਚ ਤਿੰਨ ਨੇ ਨਵਾਂ ਸ਼ਹਿਰ ਇੱਕ ਫਤਿਹਗੜ੍ਹ ਸਾਹਿਬ ਇੱਕ ਕਪੂਰਥਾਲੇ ਚ ਤਿੰਨ ਜਿਲੰਦਰ ਦਿਹਾਤੀ ਕੇਕਰ ਤੇ ਜਨੰਦਰ ਕਮਿਸ਼ਨਰ ਚਚਾ કુલ 32 ਐਫ ਆਈ ਆਰ ਦਾ ਜਿਹੜਾ ਸਾਨੂੰ ਪਤਾ ਲੱਗਾ ਜਿਹੜੀਆਂ ਇਹਨਾਂ ਦੇ ਉੱਤੇ ਰਜਿਸਟਰ ਹੋਈਆਂ ਨੇ ਐਸ ਐਸ ਪੀ ਸਮਰੂਰ ਸਰਦਾਰ ਸਰਪਾਚ ਸਿੰਘ ਚਾਹਲ ਵੱਲੋਂ ਆਪਣੇ ਐਸ ਪੀ ਡੀ ਦੀ ਨਿਗਰਾਨੀ ਹੇਠ ਜਿਹੜੀ ਇਹ ਇੱਕ ਟੀਮ ਬਣਾਈ ਸੀ ਇਹਨਾਂ ਬੰਦਿਆਂ ਨੂੰ ਫੜਨ ਲਈ ਇਹਦੇ ਸੀ ਐਲ ਸਪੈਕਟਰਸ ਸੰਬੰਧਕ ਡੀ ਐਸ ਪੀ ਡੀ ਨਾਲ ਸਬਡਿਵੀਜ਼ਨ ਡੀ ਐਸ ਪੀ ਸਾਰਿਆਂ ਨੇ ਸੀ ਸੀ ਟੀ ਵੀ ਦੇ ਫੁਟੇਜ ਰਾਹੀਂ ਔਰ ਸਾਡੇ ਟੈਕਨੀਕਲ ਤਰੀਕੇ ਰਹੀ ਜਿਹੜੇ ਅਸੀਂ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਔਰ ਅੱਗੇ ਫਰਦਰ ਇਹਨਾਂ ਤੋਂ ਪੁੱਛਗਈ ਚਾਸੀਂ ਹੋਰ ਕਰਾਂਗੇ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਜੜੀਆਂ ਵਾਰਦਾਤਾਂ ਕੀਤੀਆਂ ਨੇ ਜਿਹੜਾ ਰਵੀ ਇਹ ਪੁੱਤਰ ਸੋਨ ਸਿੰਘ ਇਹ ਸਿਟੀ ਫੂਜਪੁਰ ਦਾ ਰਹਿਣ ਵਾਲਾ ਹੈ ਇਹਦੇ ਤੇ 17 ਮਕਦਮਿਆਂ ਦੀ ਅਜੇ ਤੇ ਇਨਵੈਸਟੀਗੇਸ਼ਨ ਚੱਲ ਰਹੀ ਏ ਕਰਨ ਵੀਰ ਸਿੰਘ ਇਹਦੇ ਤੇ 14 ਨੇ ਮਕਦਮੇ ਜਗਸੀਰ ਸਿੰਘ ਤੇ 4 ਨੇ ਇਹਨਾਂ ਸਾਰਿਆਂ ਤੋਂ ਜਿਹੜੀ ਇਹ ਪੁੱਛਕਿਸ ਜੁਗ ਜਮੇ ਆ ਰਹੀ ਹੈ ਸਾਹਮਣੇ ਉਹ ਤੁਹਾਨੂੰ ਦੱਸੀ ਕਰਾਂਗੇ ਇਹ ਚਾਰ ਬੰਦੇ ਜਿਹੜਾ ਨਵੀ ਹੈ ਇਹ ਮੇਨ ਸਰਗਣਾ 35 ਸਾਲ ਦਾ ਤੇ ਇੱਕ ਕਰਮਵੀਰ ਜਿਹੜਾ 37 ਸਾਲ ਦਾ ਹੈ ਪੰਜਮੀ ਫੇੜ ਹੈ ਤੇ ਜਿਹੜਾ ਜਗਸੀਰ ਹੈ ਇਹ 42 ਸਾਲ ਦਾ ਤੇ ਮਨੀ 25 ਸਾਲ ਦਾ ਹੈ ਸਾਰੇ ਹੀ ਅਨਪੜ੍ਹ ਨੇ ਸਾਰੇ ਹੀ ਅਨਪੜ੍ਹ ਨੇ ਤਨੇ ਦੇ ਤਨੇ ਫਰੋਲਪੁਰ ਦੇ ਨੇ ਇਹਨਾਂ ਤੋਂ ਅਸੀਂ ਅੱਗੇ ਹੋਰ ਇਨਵੈਸਟੀਗੇਸ਼ਨਾਂ ਨਾਲ ਦੀ ਪ੍ਰੋਪਰ ਕਰਾਂਗੇ ਪੁੱਛਗਿੱਛ ਕਰਾਂਗੇ ਜਿਹੜਾ ਨੰਬੀ ਏ ਇਹ ਕੀ ਕਰਦਾ ਹੈ ਕਿ ਜਿੰਨੇ ਵੀ ਪੈਸੇ ਇਹ ਹੁੰਦੇ ਨੇ ਆਪ ਵੀ ਅੱਗੇ ਟੀਮ ਨੂੰ ਹਰੇਕ ਬੰਦੇ ਨੂੰ ਸੱਤ ਤੋਂ 10000 ਰੁਪਇਆ ਇਹਦੇ ਮੜ ਦਿੰਦਾ ਸੀ ਜਿਹੜੀ ਜਿਹੜੀ ਇਹਨਾਂ ਉਹ ਬਾਕਸ ਕਰਨੀ ਤੋਂ ਬਾਕੀ ਪੈਸੇ ਆਪਣੇ ਕੋਲ ਰੱਖਦਾ ਸੀ ਇਹਨਾਂ ਨੇ ਬਹੁਤੇ ਪੈਸੇ ਇਹਨੇ ਆਪਣੀ ਵਾਈਫ ਦੇ ਨਾਂ ਤੇ ਲਗ ਲਗ ਖਾਤੇ ਜਿਹੜੇ ਨੇ ਉਹਨਾਂ ਦੇ ਵਿੱਚ ਇਹਨੇ ਜਮਾ ਕਰਾਇਆ ਸੀ ਤੇ ਇਸ ਤੋਂ ਸਵਾਇ ਇਹਨੇ ਆਪਣੇ ਭਰਾ ਦੇ ਨਾਮ ਜਿਹਦਾ ਨਾਮ ਹੈਗਾ ਜੋਨੀ ਜੋਨੀ ਉਹਦੇ ਨਾਮ ਦੇ ਉੱਤੇ ਇਹਨੇ ਇੱਕ ਕੂਠੀ ਵੀ ਬਣਵਾਈ ਹੋਈ ਹੈ ਪਰ ਉਹ ਜੇਲ੍ਹ ਦੇ ਵਿੱਚ ਬੰਦਾ ਉਹਦੇ ਤੇ ਵੀ ਕਈ ਪਰਚੇ ਦਰਜ ਹੋਏ ਨੇ ਬੇਸਿਕਲੀ ਜਿਹੜੀ ਇਹਨਾਂ ਦੀ ਬੈਕਗ੍ਰਾਉਂਡ ਹੈਗੀ ਇਹ ਕ੍ਰਿਮਿਨਲ ਬੈਕਗ੍ਰਾਉਂਡ ਹੈ ਇਸ ਸਾਰੇ ਪਰਿਵਾਰ ਦੀ ਔਰ ਇਹਨਾਂ ਨੇ ਹੋਰ ਕਿੰਨੇ-ਕਿੰਨੇ ਅਕਾਊਂਟ ਖੁਲਾਏ ਨੇ ਕਿੱਥੇ-ਕਿੱਥੇ ਪੈਸੇ ਜਮਾ ਕਰਾਏ ਨੇ ਉਹ ਸਾਰੀ ਇਸ ਗੱਡੀਅਲ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਆਂ ਤੇ ਹੁਣ ਇਹਨਾਂ ਨੇ ਇਹ ਕੀ ਕੀਤਾ ਹੈ ਕਿ ਜਿਹੜੇ ਸਿੱਕੇ ਨੇ ਇੰਡੀਅਨ ਕਰੰਸੀ ਦੇ ਉਹ 75 ਕਿਲੋ ਦੇ ਨੇੜੇ ਜਿਹੜੇ ਹੈ ਨੇ ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਨੇ ਮਤਲਬ ਤੁਸੀਂ ਇਹ ਲਾਓ ਵੀ ਇਹਨਾਂ ਸਿੱਕਿਆਂ ਤੋਂ ਲੈ ਕੇ ਤੇ ਪੈਸੇ ਜਿੰਨੇ ਵੀ ਵੱਡੇ ਨੋਟਾਂ ਦਾ ਕਿਹਨਾਂ ਨੂੰ ਮਿਲਦੇ ਸੀ ਇਹ ਸਾਰੇ ਦੇ ਸਾਰੇ ਚੋਰੀ ਕਰਕੇ ਲੈ ਜਾਂਦੇ ਸੀ ਜੇਕਰ ਕਿਸੇ ਛੋਪ ਦੇ ਵਿੱਚ ਕੋਈ ਕਿਤੇ ਕੋਈ 골ਡ ਪਿਆ ਹੈ ਜਾਂ ਕਿਹਦੇ ਕੋ ਕਪੜਾ ਪਿਆ ਹੈ ਚੰਗਾ ਜਿਹੜਾ ਇਹਨਾਂ ਦਾ ਸੌਖਾ ਗੱਡੀ ਦੇ ਵਿੱਚ ਆ ਸਕਦਾ ਸੀ ਇਹ ਉਹਨਾਂ ਨੇ ਸਾਰੇ ਜਿਹੜੇ ਅਸੀਂ ਹਾਲੀਵੁੱਡ ਇਹਨਾਂ ਤੋਂ ਰਿਕਵਰ ਕਰਾਂਗੇ ਤੇ ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਇਹਨਾਂ ਦਾ ਪ੍ਰੋਡਕਸ਼ਨ ਬ੍ਰਾਂਡ ਲੈ ਕੇ ਜੋ ਫਰਦਰ ਉਸ ਦੀ ਕੁਝ-ਕੁਝ ਆਲ ਕਰਾਂਗੇ ਤੇ ਇਹ ਨਾਲ ਨਾਲ ਹੋਰ ਵੀ ਕੋਈ ਸਾਥੀ ਕਿਹੜੇ-ਕਿਹੜੇ ਨੇ ਅੱਗੇ ਹੁਣ ਤਾਂ ਬੇਸਿਕਲੀ ਅਸੀਂ ਜਿਹੜੇ ਚਾਰ ਗ੍ਰਫਤਾਰ ਕੀਤੇ ਨੇ ਉਹ ਵੀ ਜਿਹੜੇ ਨਾਲ ਇਹਨਾਂ ਦੇ ਗੈਂਗ ਦੇ ਮੈਂਬਰਸ ਆਏ ਨੇ ਉਹ ਕਿੜੇ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਗ੍ਰਫਤਾਰ ਕਰਾਂਗੇ ਬਾਕੀ ਰਾਤੋ ਜਿਹੜਾ ਸਜੋ ਸਮਾਨ ਜਿਆ ਫੜਿਆ ਇਹਨਾਂ ਤੋਂ ਸਿੱਕੇ ਫੜੇ ਨੇ ਇਹਨਾਂ ਤੋਂ ਜਾਲੀ ਨੰਬਰ ਪਲੇਟਸ ਫੜੀਆਂ ਨੇ ਕਢੀ ਲਾਉਂਦੀਆਂ ਸਵਿਫਟ ਘਰ ਤੇ ਜਿਹੜੇ ਲਾਉਂਦੇ ਨੇ ਉਹ ਸਾਰੇ ਦਾ ਸਾਰਾ ਅਸੀਂ ਅ ਕਵਰ ਕਰ ਲਿਆ ਨਾ ਤੋਂ ਤੇ ਹੋਰ ਅੱਗੇ ਫਰਦਰ ਸਾਡੀ ਟੀਮ ਜਿਹੜੀ ਹੈ ਪੁੱਛ ਪੁੱਛ ਰਹੀ ਸਰ ਇਹ ਉਹੀ ਕਹਾਂਗੇ ਜਿਹੜਾ ਪਟਿਆਲੇ ਵੀ ਪਿਛਲੇ ਦਿਨ ਇੱਕ ਚਿੱਟੀ ਸਪੀਡ ਕਾਰ ਨੇ ਬੜਾ ਗਾਹ ਪਾਇਆ ਰ ਸੀ ਸ਼ੇਰਾਂ ਵਾਲੇ ਗੇਟ ਹੋ ਗਿਆ ਜਾਂ ਹੋਰ ਕੀ ਕਹਾਂਗੇ ਜੀ ਮਤਲਬ ਇਹ ਬਿਲਕੁਲ ਉਹੀ ਕਹਾਂਗੇ ਜੀ ਜਿਹੜਾ ਸਵਿਫਟ ਕਾਰ ਦੇ ਵਿੱਚ ਹੈ ਜਿਹੜੇ ਜਿਹੜੇ ਜਿਲਿਆਂ ਦੇ ਮੈਂ ਤੁਹਾਨੂੰ ਮੇਰੇ ਪਰਚੇ ਦੱਸੇ ਨੇ ਇਹ ਉਹੀ ਕਹਾਂਗੇ ਜਿਹੜਾ ਸਵਿਫਟ ਦੇ ਵਿੱਚ ਆਉਂਦਾ ਸੀ ਮਤਲਬ ਪਹਿਲਾਂ ਇਹਨਾਂ ਨੇ ਉਹ ਹੋਰ ਨੰਬਰ ਲਾ ਕੇ ਗੱਡੀ ਤੇ ਆ ਕੇ ਰੈਕੀ ਕਰਨੀ तो उस तो बाद तो गड्डी का नंबर प्लेट इन्होंने चेंज करके ते अपनी वारसत करके तो फिर और नंबर ला ले हम्म फिर मोबाइल पे नहीं न वैपन, कर प्रॉपर्टी बेचने और खरीदने के लिए संपर्क करें फेयर डील प्रॉपर्टीज